ਬਿਨ ਭਾਗਾਂ ਜਪਿਆ ਨਾ ਕਦੇ ਨਾਮ ਜਾਵੇ ਜੀ। ਬਿਨ ਭਾਗਾਂ ਜਪਿਆ ਨਾ ਕਦੇ ਨਾਮ ਜਾਵੇ ਜੀ। ਕਰ ਸੇਵਾ ਸਿਮਰਨ ਸੁਣ ਸੰਗਰੂਰਵੀ, ਪਰਮ ਪਦ ਪਾਵੇ ਜੀ। ਕਰ ਸੇਵਾ ਸਿਮਰਨ ਸੁਣ ਸੰਗਰੂਰਵੀ, ਪਰਮ ਪਦ ਪਾਵੇ ਜੀ। ਬਿਨ ਭਾਗਾਂ, ਬਿਨ ਭਾਗਾਂ ਜਪਿਆ ਨਾ ਕਦੇ ਨਾਮ ਜਾਵੇ ਜੀ। ਬਿਨ ਭਾਗਾਂ, ਬਿਨ ਭਾਗਾਂ, ਬਿਨ ਭਾਗਾਂ ਜਪਿਆ ਕਦੇ ਨਾ ਨਾਮ ਜਾਵੇ ਜੀ। ਕਰ ਸੇਵਾ, ਕਰ ਸੇਵਾ ਸਿਮਰਨ ਸੁਣ ਸੰਗਰੂਰਵੀ, ਪਰਮ ਪਦ ਪਾਵੇ ਜੀ। ਕਰ ਸੇਵਾ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰੋ।